ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਪਿੰਕ ਕਲਰ ਦੀ ਸਕੀਵੀ ਬਣਾ ਕੇ ਤਿਆਰ ਕੀਤੀ ਹੋਈ ਹੈ। ਇਹ ਸਕੀਵੀ ਆਪਾਂ ਅਠਾਰਾਂ ਉੱਨੀ ਸਾਲ ਦੀ ਲੜਕੀ ਲਈ ਬਣਾ ਕੇ ਤਿਆਰ ਕੀਤੀ ਹੋਈ ਹੈ। ਪਤਲੀ ਲੜਕੀ ਹੈ ਬਿਲਕੁਲ। ਤੇ ਇਹਦੇ ਵਿੱਚ ਆਪਾਂ ਬਿਆਲੀ ਜੋਟੇ ਲਏ ਹੋਏ ਨੇ ਬਾਰਡਰ ਦੇ, ਤੇ ਉੱਪਰੋਂ ਆਪਾਂ ਪੰਤਾਲੀ ਜੋਟੇ ਰੱਖੇ ਹੋਏ ਨੇ। ਗਿਆਰਾਂ ਇੰਚ ਤੇ ਮੋਢੇ ਦੀ ਕਾਟ ਪਾਈ ਹੋਈ ਹੈ ਤੇ ਬਾਈ ਇੰਚ ਆਪਾਂ ਬਾਂਹ ਦੀ ਲੰਬਾਈ ਰੱਖੀ ਹੋਈ ਹੈ। ਸਾਢੇ ਪੰਜ ਇੰਚ ਆਪਾਂ ਬਾਰਡਰ ਬਣਾਇਆ ਹੋਇਆ ਤੇ ਬਾਂਹ ਦਾ ਵੀ ਬਾਰਡਰ ਆਪਾਂ ਸਾਢੇ ਪੰਜ ਇੰਚ ਹੀ ਬਣਾ ਕੇ ਤਿਆਰ ਕੀਤਾ ਹੋਇਆ। ਤੇ ਥੋੜ੍ਹਾ ਵੱਧ ਉਣ ਕੇ ਆਪਾਂ ਗਲੇ ਦੀ ਕਾਟ ਪਾਈ ਹੋਈ ਹੈ। ਚਾਰ ਇੰਚ, ਸਾਢੇ ਚਾਰ ਇੰਚ ਉੱਪਰ ਉਣ ਕੇ ਮੋਢੇ ਦੀ ਕਾਟ ਪਾਉਣ ਤੋਂ ਬਾਅਦ ਚਾਰ, ਸਾਢੇ ਚਾਰ ਇੰਚ ਉੱਪਰ ਉਣ ਕੇ ਫਿਰ ਆਪਾਂ ਗਲੇ ਦੀ ਕਾਟ ਪਾਈ ਹੋਈ ਹੈ ਤੇ ਗਲਾ ਥੋੜ੍ਹਾ ਛੋਟਾ ਰੱਖਿਆ ਹੋਇਆ ਹੈ। ਗੋਲ ਗਲਾ ਬਣਾਇਆ ਹੋਇਆ ਹੈ ਤੇ ਗਲਾ ਥੋੜ੍ਹਾ ਛੋਟਾ ਰੱਖਿਆ ਹੋਇਆ ਹੈ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਜਿਹੜਾ ਇਸ ਦੇ ਉੱਪਰ ਆਪਾਂ ਡਿਜ਼ਾਈਨ ਬਣਾਇਆ ਹੋਇਆ, ਅੱਜ ਦੀ ਵੀਡੀਓ ਵਿੱਚ ਆਪਾਂ ਇਸ ਡਿਜ਼ਾਈਨ ਬਾਰੇ ਦੱਸਾਂਗੇ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ। ਆ ਦੇਖੋ ਜੀ, ਆਪਾਂ ਸਿੱਧੀ ਸਿਲਾਈ ਤੋਂ ਇਹ ਡਿਜ਼ਾਈਨ ਜਿਹੜਾ ਸ਼ੁਰੂ ਕਰਾਂਗੇ। ਸਿੱਧੀ ਸਿਲਾਈ ਤੋਂ ਇਹ ਡਿਜ਼ਾਈਨ ਸ਼ੁਰੂ ਕਰਾਂਗੇ ਤੇ ਅੱਠ ਅੱਠ ਦੇ ਮਲਟੀਪਲ ਦੇ ਹਿਸਾਬ ਨਾਲ ਇਹਦੇ ਵਿੱਚ ਆਪਾਂ ਕੁੰਡੇ ਲੈਣੇ ਨੇ ਤੇ ਇੱਕ ਇੱਕ ਕੁੰਡਾ ਸਾਈਡਾਂ ਤੋਂ ਐਕਸਟਰਾ ਰੱਖਿਆ ਹੋਇਆ। ਹਾਂਜੀ, ਇੱਕ ਕੁੰਡਾ ਉਤਾਰ ਕੇ ਸਿੱਧੀ ਸਿਲਾਈ ਤੋਂ ਆਪਾਂ ਇਹ ਡਿਜ਼ਾਈਨ ਸ਼ੁਰੂ ਕਰਾਂਗੇ। ਇੱਕ ਕੁੰਡਾ ਉਤਾਰ ਕੇ ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ। ਦੋ ਕੁੰਡੇ ਉਲਟੇ, ਫਿਰ ਧਾਗਾ ਪਿੱਛੇ ਕਰਾਂਗੇ ਤੇ ਛੇ ਕੁੰਡੇ ਸਿੱਧੇ। ਇੱਕ ਕੁੰਡਾ ਉਤਾਰ ਕੇ ਦੋ ਕੁੰਡੇ ਉਲਟੇ, ਛੇ ਕੁੰਡੇ ਸਿੱਧੇ। ਆ ਦੇਖੋ ਜੀ, ਛੇ ਕੁੰਡੇ ਸਿੱਧੇ, ਧਾਗਾ ਪਿੱਛੇ ਕਰਕੇ ਛੇ ਕੁੰਡੇ ਸਿੱਧੇ, ਫਿਰ ਧਾਗਾ ਅੱਗੇ ਕਰਕੇ ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਛੇ ਕੁੰਡੇ ਸਿੱਧੇ। ਦੋ, ਤਿੰਨ, ਚਾਰ, ਪੰਜ, ਛੇ। ਲਾਸਟ ਤੇ ਦੋ ਕੁੰਡੇ ਉਲਟੇ ਤੇ ਲਾਸਟ ਵਾਲਾ ਕੁੰਡਾ ਸਿੱਧਾ।
ਹਾਂਜੀ, ਹੁਣ ਆਪਾਂ ਆ ਗਏ ਹਾਂ ਪੁੱਠੀ ਸਿਲਾਈ ਤੇ ਪੁੱਠੀ ਸਿਲਾਈ ਤੋਂ ਆਪਾਂ ਧਾਗਾ ਅੱਗੇ ਕਰਾਂਗੇ, ਸਾਰੀ ਸਿਲਾਈ ਉਲਟਾ ਉਲਟਾ ਉਣ ਕੇ ਕੰਪਲੀਟ ਕਰਾਂਗੇ। ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰਾਂਗੇ। ਹਾਂਜੀ, ਇਹ ਡਿਜ਼ਾਈਨ ਜਿਹੜਾ ਆਪਾਂ ਬਣਾਇਆ ਬਣਾ ਰਹੇ ਹਾਂ, ਇਹ ਡਿਜ਼ਾਈਨ ਜ਼ਿਆਦਾਤਰ ਤਿੰਨ ਪਲਾਈ ਉੱਨ ਦੇ ਵਿੱਚ ਹੀ ਵਧੀਆ ਬਣ ਕੇ ਤਿਆਰ ਹੁੰਦਾ। ਜੇਕਰ ਆਪਾਂ ਇਸ ਡਿਜ਼ਾਈਨ ਨੂੰ ਇੱਕ ਪਲਾਈ ਉੱਨ ਨਾਲ ਕੋਈ ਵੀ ਕੋਟੀ, ਸਵੈਟਰ ਜੇਕਰ ਬਣਾ ਰਹੇ ਹਾਂ ਤਾਂ ਉਸ ਦੇ ਉੱਪਰ ਬਣਾਵਾਂਗੇ ਤਾਂ ਜ਼ਿਆਦਾ ਫਿਨਿਸ਼ਿੰਗ ਨਹੀਂ ਆਊਗੀ, ਉਹ ਜ਼ਿਆਦਾ ਉੱਠ ਕੇ ਨਜ਼ਰ ਨਹੀਂ ਆਉਂਦਾ। ਅਤੇ ਤਿੰਨ ਪਲਾਈ ਉੱਨ ਦੇ ਨਾਲ ਇਸ ਡਿਜ਼ਾਈਨ ਨੂੰ ਜੇਕਰ ਆਪਾਂ ਬਣਾਵਾਂਗੇ ਤਾਂ ਬਹੁਤ ਵਧੀਆ ਅਤੇ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਊਗਾ। ਇੱਕ ਪਲਾਈ ਉੱਨ ਦੇ ਵਿੱਚ ਇਹ ਜ਼ਿਆਦਾ ਵਧੀਆ ਨਹੀਂ ਬਣਦਾ ਡਿਜ਼ਾਈਨ ਜਿਹੜਾ ਆਪਾਂ ਬਣਾ ਰਹੇ ਹਾਂ, ਇਹ ਤਿੰਨ ਪਲਾਈ ਉੱਨ ਦੇ ਵਿੱਚ ਵਧੀਆ ਬਣਦਾ। ਹਾਂਜੀ, ਹੁਣ ਆਪਾਂ ਆ ਗਏ ਸਿੱਧੀ ਸਿਲਾਈ। ਇੱਕ ਕੁੰਡਾ ਉਤਾਰ ਕੇ ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਛੇ ਕੁੰਡੇ ਸਿੱਧੇ, ਛੇ ਕੁੰਡੇ ਸਿੱਧੇ, ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ। ਇਹ ਆਪਾਂ ਦੁਬਾਰਾ ਰਿਪੀਟ ਕਰ ਰਹੇ ਹਾਂ। ਇੱਕ ਵਾਰ ਫਿਰ ਆਪਾਂ ਦੋ ਕੁੰਡੇ ਉਲਟੇ, ਛੇ ਕੁੰਡੇ ਸਿੱਧੇ। ਇਹ ਚਾਰ ਸਿਲਾਈਆਂ ਆਪਾਂ ਇਸ ਤਰ੍ਹਾਂ ਬਣਾਉਣੀਆਂ ਨੇ, ਫਿਰ ਉਸ ਤੋਂ ਅੱਗੇ ਆਪਾਂ ਡਿਜ਼ਾਈਨ ਬਣਾਵਾਂਗੇ ਇਹਨਾਂ ਛੇ ਛੇ ਕੁੰਡਿਆਂ ਦੇ ਉੱਪਰ। ਲਾਸਟ ਵਾਲਾ ਕੁੰਡਾ ਸਿੱਧਾ। ਹਾਂਜੀ, ਹੁਣ ਆਪਾਂ ਆ ਗਏ ਪੁੱਠੀ ਸਿਲਾਈ। ਪੁੱਠੀ ਸਿਲਾਈ ਆਪਾਂ ਉਲਟਾ ਉਲਟਾ ਉਣਾਂਗੇ, ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਉਣਾਂਗੇ। ਹਾਂਜੀ, ਇਸ ਡਿਜ਼ਾਈਨ ਨੂੰ ਆਪਾਂ ਕਿਸੇ ਵੀ ਕੋਟੀ, ਸਵੈਟਰ, ਜੈਕਟ ਤੇ ਪਾ ਸਕਦੇ ਹਾਂ। ਬਣਿਆ ਹੋਇਆ ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਲੱਗਦਾ। ਬਣਾਉਣਾ ਵੀ ਇਸ ਨੂੰ ਬਿਲਕੁਲ ਆਸਾਨ ਹੈ, ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦਾ। ਪੁੱਠੀ ਸਿਲਾਈ ਤੋਂ ਆਪਾਂ ਉਲਟਾ ਉਲਟਾ ਹੀ ਬਣਾ ਕੇ ਤਿਆਰ ਕਰਨਾ, ਪੁੱਠੀ ਸਿਲਾਈ ਕੋਈ ਵੀ ਡਿਜ਼ਾਈਨ ਨਹੀਂ ਪਾਉਣਾ। ਤੇ ਇਹ ਜ਼ਿਆਦਾਤਰ ਤਿੰਨ ਪਲਾਈ ਉੱਨ ਦੇ ਵਿੱਚ ਬਣਿਆ ਹੋਇਆ ਬਹੁਤ ਸੋਹਣਾ ਲੱਗਦਾ। ਤੇ ਜ਼ਿਆਦਾਤਰ ਜਿਹੜਾ ਇੱਕ ਪਲਾਈ ਉੱਨ ਦੇ ਵਿੱਚ ਇਹ ਜ਼ਿਆਦਾ ਵਧੀਆ ਨਹੀਂ ਲੱਗਦਾ। ਬਣਾ ਆਪਾਂ ਇਸ ਨੂੰ ਸਕਦੇ ਹਾਂ ਇੱਕ ਪਲਾਈ ਉੱਨ ਦੇ ਵਿੱਚ, ਪਰ ਜ਼ਿਆਦਾ ਵਧੀਆ ਨਹੀਂ ਬਣਦਾ। ਤਿੰਨ ਪਲਾਈ ਉੱਨ ਦੇ ਵਿੱਚ ਇਹ ਬਹੁਤ ਸੋਹਣਾ ਬਣ ਕੇ ਆਪਣਾ ਡਿਜ਼ਾਈਨ ਤਿਆਰ ਹੁੰਦਾ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ ਤੇ ਹੁਣ ਆਪਾਂ ਡਿਜ਼ਾਈਨ ਬਣਾਵਾਂਗੇ। ਇੱਕ ਕੁੰਡਾ ਉਤਾਰ ਕੇ ਦੋ ਕੁੰਡੇ ਉਲਟੇ, ਧਾਗਾ ਅੱਗੇ ਰੱਖ ਕੇ ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਹਾਂਜੀ, ਆਹ ਦੇਖੋ ਜੀ, ਇਹ ਜਿਹੜੇ ਤਿੰਨ ਕੁੰਡੇ ਨੇ ਆਪਣੇ ਕੋਲ ਛੇ ਕੁੰਡੇ, ਫਸਟ ਵਾਲੇ ਤਿੰਨ ਕੁੰਡੇ ਜਿਹੜੇ ਨੇ ਉਹਨਾਂ ਨੂੰ ਆਪਾਂ ਇਸ ਤਰ੍ਹਾਂ ਸਿਲਾਈ ਤੇ ਚੜਾਵਾਂਗੇ।
ਆਹ ਦੇਖੋ ਜੀ, ਤੇ ਫਿਰ ਆਪਾਂ ਬੈਕ ਸਾਈਡ ਤੋਂ ਸਿਲਾਈ ਲੰਘਾ ਕੇ ਦੋ ਕੁੰਡੇ ਜਿਹੜੇ ਇਸ ਤਰ੍ਹਾਂ ਸਿਲਾਈ ਤੇ ਪਾ ਕੇ ਤੇ ਆਹ ਤੀਜਾ ਕੁੰਡਾ ਜਿਹੜਾ ਇਸ ਨੂੰ ਆਪਾਂ ਪਹਿਲਾਂ ਉਣਾਂਗੇ ਇਸ ਤਰ੍ਹਾਂ। ਤੀਜੇ ਕੁੰਡੇ ਨੂੰ ਆਪਾਂ ਪਹਿਲਾਂ ਉਣਾਂਗੇ, ਬਾਕੀ ਦੋ ਕੁੰਡੇ ਬਾਅਦ ਵਿੱਚ ਉਣਾਂਗੇ। ਆਹ ਦੇਖੋ ਜੀ, ਇਸ ਤੋਂ ਅੱਗੇ ਫਿਰ ਆਪਾਂ ਆਹ ਵਾਲਾ ਤੀਜਾ ਕੁੰਡਾ ਆਪਾਂ ਇਸ ਤਰ੍ਹਾਂ ਲਾਸਟ ਤੇ ਉਣਾਂਗੇ ਤੇ ਦੋ ਕੁੰਡੇ ਜਿਹੜੇ ਨੇ ਇਹਨਾਂ ਨੂੰ ਆਪਾਂ ਵਿਚਾਲੇ ਰੱਖ ਕੇ ਪਹਿਲਾਂ ਉਣਾਂਗੇ। ਇਸ ਤਰ੍ਹਾਂ ਆਪਾਂ ਇੱਕ ਕੁੰਡੇ ਦੇ ਨਾਲ ਦੋ ਕੁੰਡੇ ਜਿਹੜੇ ਨੇ ਉਹ ਬਦਲ ਲੈਣੇ ਨੇ ਤੇ ਵਿਚਾਲੇ ਆਪਣੇ ਇਹ ਦੋ ਕੁੰਡੇ ਆ ਜਾਣਗੇ, ਚਾਰ ਕੁੰਡੇ ਵਿਚਾਲੇ ਆ ਜਾਣਗੇ, ਸਾਈਡਾਂ ਤੋਂ ਆਪਾਂ ਇਹ ਦੋ ਕੁੰਡੇ ਉਣਾਂਗੇ। ਹਾਂਜੀ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ ਤੇ ਫਿਰ ਆਪਾਂ ਉਸੇ ਤਰ੍ਹਾਂ ਹੀ ਰਿਪੀਟ ਕਰਨਾ। ਆਹ ਵਾਲੇ ਤਿੰਨ ਕੁੰਡੇ ਨੇ ਜਿਹੜੇ, ਇਹਨਾਂ ਨੂੰ ਆਪਾਂ ਦੋ ਕੁੰਡੇ ਫਸਟ ਵਾਲੇ ਪਹਿਲਾਂ ਵਿਚਾਲੇ ਰੱਖਾਂਗੇ ਤੇ ਤੀਜੇ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਪਹਿਲਾਂ ਉਣਾਂਗੇ। ਤੀਜੇ ਕੁੰਡੇ ਨੂੰ ਪਹਿਲਾਂ ਉਣ ਲਿਆ, ਬਾਅਦ ਵਿੱਚ ਆਪਾਂ ਦੂਜੇ ਦੋ ਕੁੰਡੇ ਵੀ ਇਸ ਤਰ੍ਹਾਂ ਉਣਾਂਗੇ। ਆਹ ਦੇਖੋ ਜੀ, ਇਸੇ ਤਰ੍ਹਾਂ ਹੀ ਅੱਗੇ ਆਹ ਦੇਖੋ ਜੀ, ਤੀਜੇ ਕੁੰਡੇ ਨੂੰ ਆਪਾਂ ਪਿੱਛੇ ਲੈ ਜਾਵਾਂਗੇ ਤੇ ਦੋ ਕੁੰਡੇ ਜਿਹੜੇ ਨੇ ਆਪਣੇ ਉਹਨਾਂ ਨੂੰ ਆਪਾਂ ਇਸ ਤਰ੍ਹਾਂ ਵਿਚਾਲੇ ਰੱਖ ਕੇ ਉਣਾਂਗੇ। ਆਹ ਦੇਖੋ ਜੀ, ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ, ਲਾਸਟ ਵਾਲਾ ਕੁੰਡਾ ਸਿੱਧਾ। ਆਹ ਦੇਖੋ ਜੀ, ਇਸ ਤਰ੍ਹਾਂ। ਹਾਂਜੀ, ਹੁਣ ਆਪਾਂ ਆ ਗਏ ਹਾਂ ਪੁੱਠੀ ਸਿਲਾਈ ਤੇ ਪੁੱਠੀ ਸਿਲਾਈ ਆਪਾਂ ਹੁਣ ਉਲਟਾ ਉਲਟਾ ਉਣ ਕੇ ਕੰਪਲੀਟ ਕਰਾਂਗੇ। ਪੁੱਠੀ ਸਿਲਾਈ ਤੋਂ ਸਾਰਾ ਉਲਟਾ ਉਲਟਾ ਬੁਣ ਕੇ ਕੰਪਲੀਟ ਕਰਾਂਗੇ। ਇਸ ਡਿਜ਼ਾਈਨ ਦੇ ਵਿੱਚ ਆਪਾਂ ਪੁੱਠੀ ਸਿਲਾਈ ਤੋਂ ਕੋਈ ਵੀ ਡਿਜ਼ਾਈਨ ਨਹੀਂ ਪਾਉਣਾ, ਸਾਰੀ ਸਿਲਾਈ ਉਲਟਾ ਉਲਟਾ ਉਣ ਕੇ ਕੰਪਲੀਟ ਕਰਾਂਗੇ।
ਹਾਂਜੀ, ਹੁਣ ਆਪਾਂ ਆ ਗਿਆ ਸਿੱਧੀ ਸਿਲਾਈ ਤੇ ਸਿੱਧੀ ਸਿਲਾਈ ਤੋਂ ਆਪਾਂ ਇੱਕ ਕੁੰਡਾ ਉਤਾਰ ਕੇ ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ ਤੇ ਇਸ ਤਰ੍ਹਾਂ ਆਪਾਂ ਫਿਰ ਦੁਬਾਰਾ ਰਿਪੀਟ ਕਰਾਂਗੇ। ਦੋ ਕੁੰਡਿਆਂ ਨਾਲ ਇਸ ਤਰ੍ਹਾਂ ਤੀਜੇ ਕੁੰਡੇ ਨੂੰ ਬਦਲ ਲਵਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ। ਤੇ ਆਹ ਵਾਲੇ ਤੀਜੇ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਫਰੰਟ ਤੇ ਸਿਲਾਈ ਤੇ ਚੜ੍ਹਾ ਕੇ ਉਣਾਂਗੇ। ਇੱਕ, ਦੋ, ਤਿੰਨ, ਤਿੰਨ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਬਣਾਵਾਂਗੇ ਤੇ ਉਸ ਤੋਂ ਅਗਲੇ ਤਿੰਨ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਬਣਾਵਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਦੋ ਕੁੰਡਿਆਂ ਨਾਲ ਆਪਾਂ ਤੀਜੇ ਕੁੰਡੇ ਨੂੰ ਬਦਲ ਲਵਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਦੋ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਬਦਲ ਲਵਾਂਗੇ ਤੀਜੇ ਕੁੰਡੇ ਦੇ ਨਾਲ। ਆ ਦੇਖੋ ਜੀ, ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ। ਇਸ ਤੋਂ ਅੱਗੇ ਫਿਰ ਆਪਾਂ ਆਹ ਦੇਖੋ ਜੀ, ਬੈਕ ਸਾਈਡ ਤੋਂ ਆਪਾਂ ਦੋ ਕੁੰਡੇ ਤੀਜੇ ਕੁੰਡੇ ਨਾਲ ਇਸ ਤਰ੍ਹਾਂ ਬਦਲ ਕੇ ਪਹਿਲਾਂ ਤੀਜੇ ਕੁੰਡੇ ਨੂੰ ਉਣਾਂਗੇ, ਫਿਰ ਦੋ ਕੁੰਡਿਆਂ ਨੂੰ ਉਣਾਂਗੇ ਤੇ ਇਸ ਤੋਂ ਅੱਗੇ ਫਿਰ ਆਪਾਂ ਪਹਿਲਾਂ ਇਸ ਤਰ੍ਹਾਂ ਤੀਜੇ ਕੁੰਡੇ ਨੂੰ ਸਿਲਾਈ ਤੇ ਚੜ੍ਹਾ ਲਵਾਂਗੇ ਤੇ ਦੂਜੇ ਦੋ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਵਿਚਾਲੇ ਰੱਖ ਕੇ ਉਣ ਲਵਾਂਗੇ। ਧਾਗਾ ਪਿੱਛੇ ਰੱਖ ਕੇ ਇਸੇ ਤਰ੍ਹਾਂ ਹੀ ਉਣ ਲਵਾਂਗੇ। ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਸਿੱਧਾ। ਆਹ ਦੇਖੋ ਜੀ, ਇਸ ਤਰ੍ਹਾਂ ਆਪਣਾ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋਊਗਾ। ਪੁੱਠੀ ਸਿਲਾਈ ਤੋਂ ਉਲਟਾ ਉਲਟਾ ਬੁਣਾਂਗੇ। ਆਹ ਦੇਖੋ ਜੀ, ਪੁੱਠੀ ਸਿਲਾਈ ਤੋਂ ਫਿਰ ਉਲਟਾ ਉਲਟਾ ਬੁਣ ਕੇ ਕੰਪਲੀਟ ਕਰਾਂਗੇ। ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰਾਂਗੇ। ਹਾਂਜੀ, ਆਹ ਦੇਖੋ ਜੀ, ਇਸ ਤਰ੍ਹਾਂ ਆਪਣਾ ਜਿਹੜਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਇਸੇ ਨੂੰ ਹੀ ਆਪਾਂ ਵਾਰ-ਵਾਰ ਰਿਪੀਟ ਕਰਨਾ। ਪਹਿਲਾਂ ਆਪਾਂ ਚਾਰ ਸਿਲਾਈਆਂ ਵਿੱਚ ਸਾਫ਼ ਚੜਾਉਣੀਆਂ ਨੇ, ਚਾਰ ਸਿਲਾਈਆਂ, ਛੇ ਕੁੰਡੇ ਜਿਹੜੇ ਆਪਣੇ ਡਿਜ਼ਾਈਨ ਵਾਲੇ, ਉਹ ਚਾਰ ਸਿਲਾਈਆਂ ਸਾਫ਼ ਚੜਾਵਾਂਗੇ। ਦੋ ਦੋ ਕੁੰਡੇ ਵਿੱਚ ਉਲਟੇ ਜਿਹੜੇ ਰੱਖੇ ਹੋਏ ਨੇ ਉਹ ਤਾਂ ਉਸੇ ਤਰ੍ਹਾਂ ਹੀ ਬਣਾਉਣੇ ਨੇ ਤੇ ਪੁੱਠੀ ਸਿਲਾਈ ਤੋਂ ਉਲਟਾ ਉਲਟਾ ਬੁਣਨਾ ਤੇ ਇਸ ਡਿਜ਼ਾਈਨ ਨੂੰ ਫਿਰ ਇਸੇ ਤਰ੍ਹਾਂ ਹੀ ਆਪਾਂ ਵਾਰ-ਵਾਰ ਰਿਪੀਟ ਕਰਨਾ ਹੈ। ਚਾਰ ਸਿਲਾਈਆਂ 'ਚ ਡਿਜ਼ਾਈਨ ਬਣਦਾ, ਚਾਰ ਸਿਲਾਈਆਂ ਸਾਫ਼ ਬਣਦੀਆਂ ਨੇ, ਅੱਠ ਸਿਲਾਈਆਂ ਦਾ ਡਿਜ਼ਾਈਨ ਹੈ। ਬਣ ਕੇ ਇਹ ਡਿਜ਼ਾਈਨ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਲੱਗਦਾ। ਆਹ ਦੇਖੋ ਜੀ, ਇਸ ਤਰ੍ਹਾਂ ਸਕੀਵੀ ਦੇ ਉੱਪਰ ਬਣਿਆ ਹੋਇਆ ਕਿੰਨਾ ਸੋਹਣਾ ਲੱਗ ਰਿਹਾ। ਹਾਂਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।